ਤਿਤਲੀਆਂ ਦੀ ਬੜੀ ਸੁੰਦਰ ਦੁਨੀਆ ਹੈ। ਹਿਸਾਰ ਗਏ ਤਾਂ ਹੋਰਨਾਂ ਥਾਵਾਂ ਦੇ ਨਾਲ ਨਾਲ ਮਨ ਦੇ ਵਿੱਚ ਸੀ ਕਿ ਤਿੱਤਲੀ ਪਾਰਕ ਜਾ ਕੇ ਤਿਤਲੀਆਂ ਦੀ ਇਸ ਰੰਗ ਬਰੰਗੀ ਦੁਨੀਆ ਦੇ ਵੱਖ-ਵੱਖ ਰੰਗ ਵੇਖਾਂਗੇ, ਪਰੰਤੂ ਉੱਥੇ ਜਾਣ ਤੇ ਪੱਲੇ ਨਿਰਾਸ਼ਤਾ ਹੀ ਪਈ। ਸਿਵਾਏ ਤਿੱਤਲੀ ਪਾਰਕ ਦੇ ਨਾਂ, ਤਿਤਲੀ ਦੇ ਬਣੇ ਇੱਕ ਧਾਤ ਦੇ ਬੁੱਤ ਅਤੇ ਕੰਧਾਂ ਉੱਤੇ ਛਪੇ ਹੋਏ ਤਿਤਲੀਆਂ ਦੇ ਚਿੱਤਰਾਂ ਤੋਂ ਸਿਵਾਏ ਉੱਥੇ ਕੁਝ ਵੀ ਨਹੀਂ ਸੀ। ਅਤੇ ਉੱਥੇ ਇਹ ਦੇਖ ਕੇ ਮਨ ਦੇ ਵਿੱਚ ਆਇਆ ਕਿ ਇਸ ਤੋਂ ਕਿਤੇ ਵਧੇਰੇ ਤਾਂ ਜੋ ਤਿਤਲੀਆਂ ਇੰਨੀ ਦਿਨੀਂ ਸਾਡੇ ਸਕੂਲ ਦੇ ਫੁੱਲਾਂ ਬੂਟਿਆਂ ਉੱਪਰ ਮੰਡਰਾ ਰਹੀਆਂ ਹਨ। ਤਿਤਲੀ ਇੱਕ ਉੱਡਣ ਵਾਲਾ ਜੀਵ ਹੈ ਅਤੇ ਅਸੀਂ ਅਕਸਰ ਹੀ ਤਿਤਲੀਆਂ ਨੂੰ ਫੁੱਲਾਂ ਪੌਦਿਆਂ ਉੱਪਰ ਮੰਡਰਾਉਂਦੇ ਹੋਏ ਵੇਖਿਆ ਹੋਵੇਗਾ। ਇਹ ਫੁੱਲਾਂ ਵਾਲੇ ਪੌਦਿਆਂ ਉੱਤੇ ਉੱਡਦੀ ਰਹਿੰਦੀ ਹੈ। ਤਿਤਲੀ ਸੁੰਦਰ ਰੰਗਾਂ ਵਾਲਾ ਉੱਡਣ ਵਾਲਾ ਜੀਵ ਹੈ ਅਤੇ ਇਹ ਫੁੱਲਾਂ ਵਾਲੇ ਪੌਦਿਆਂ ਰੁੱਖਾਂ ਉੱਪਰ ਅਕਸਰ ਹੀ ਸਾਨੂੰ ਵਿਖਾਈ ਦਿੰਦਾ ਹੈ। ਅਸਲ ਵਿੱਚ ਇਸ ਜੀਵ ਨੂੰ ਜਿਉਂਦੇ ਰਹਿਣ ਦੇ ਲਈ ਜੋ ਸ਼ਕਤੀ ਹੈ, ਤਾਕਤ ਹੈ, ਉਹ ਪੌਦਿਆਂ ਦੇ ਰਸ ਤੋਂ ਮਿਲਦੀ ਹੈ ਅਤੇ ਇਹ ਕੋਈ ਹੋਰ ਠੋਸ ਜੋ ਖਾਣ ਵਾਲਾ ਪਦਾਰਥ ਹੈ ਉਸ ਨੂੰ ਨਹੀਂ ਖਾਂਦੀ, ਸਗੋਂ ਫੁੱਲਾਂ ਪੌਦਿਆਂ ਦੇ ਉੱਪਰੋਂ ਰਸ ਚੂਸ ਕੇ ਹੀ ਜੋ ਆਪਣੇ ਜਿਉਂਦੇ ਰਹਿਣ ਦੇ ਲਈ ਤਾਕਤ ਹੈਗੀ ਉਹ ਇਕੱਠੀ ਕਰਦੀ ਹੈ, ਊਰਜਾ ਇਕੱਠੀ ਕਰਦੀ ਹੈ। ਪੌਦਿਆਂ ਦੇ ਹਜ਼ਾਰਾਂ ਕਿਸਮ ਦੀਆਂ ਜੋ ਤਿਤਲੀਆਂ ਹਨ, ਰੰਗ, ਆਕਾਰ ਆਦਿ ਦੇ ਪੱਖ ਤੋਂ, ਗੁਣਾਂ ਦੇ ਪੱਖ ਤੋਂ ਮਿਲਦੀਆਂ ਹਨ। ਭਾਰਤ ਦੇ ਵਿੱਚ ਜੋ ਹੁਣ ਤੱਕ ਦੀ ਇਹਨਾਂ ਉੱਪਰ ਕੀਤੀ ਗਈ ਖੋਜ ਹੈ, ਉਸ ਦੇ ਆਧਾਰ 'ਤੇ ਪੰਦਰਾਂ ਸੌ ਕਿਸਮ ਦੇ ਲਗਭਗ ਜੋ ਤਿਤਲੀਆਂ ਹਨ ਉਹ ਪਾਈਆਂ ਜਾਂਦੀਆਂ ਹਨ। ਪਿੱਛੇ ਜਿਹੇ ਭਾਰਤ ਦੇ ਵਿੱਚ ਰਾਸ਼ਟਰੀ ਤਿਤਲੀ ਦੀ ਚੋਣ ਦੇ ਲਈ ਜੋ ਇਹਨਾਂ ਦੇ ਵਿਗਿਆਨੀਆਂ ਵੱਲੋਂ ਕੰਮ ਕੀਤਾ ਗਿਆ ਅਤੇ ਸੱਤ ਕਿਸਮ ਦੀਆਂ ਜੋ ਤਿਤਲੀਆਂ ਸਨ ਉਹਨਾਂ ਨੂੰ ਇਸ ਕੈਟਾਗਰੀ ਦੇ ਲਈ ਜੋ ਚੁਣਿਆ ਗਿਆ ਅਤੇ ਉਹਨਾਂ ਉੱਪਰ ਜੋ VOTING ਕਰਵਾਈ ਗਈ। ਇਸ ਦੇ ਆਧਾਰ ਦੇ ਉੱਤੇ ਜੋ ਇੰਡੀਅਨ ਐਕਲੀਫ ਜਾਂ ਡੈਡ ਲੀਫ ਨਾਂ ਦੀ ਤਿਤਲੀ ਹੈ, ਉਸ ਨੂੰ ਭਾਰਤ ਦੀ ਰਾਸ਼ਟਰੀ ਤਿਤਲੀ ਦੇ ਰੂਪ ਦੇ ਵਿੱਚ ਚੁਣਿਆ ਗਿਆ, ਐਲਾਨਿਆ ਗਿਆ। ਤਿਤਲੀਆਂ ਜਿੱਥੇ ਮਨੁੱਖੀ ਦੁਨੀਆ ਨੂੰ, ਮਨੁੱਖਾਂ ਦੇ ਸੰਸਾਰ ਨੂੰ ਸੁੰਦਰ ਬਣਾਉਣ ਦੇ ਵਿੱਚ ਜੋ ਆਪਣੇ ਰੰਗ ਬਰੰਗੇ ਖੰਭ ਹਨ ਵੱਖ-ਵੱਖ ਰੰਗਾਂ ਦਾ ਜੋ ਨਜ਼ਾਰਾ ਉਹਨਾਂ ਦੇ ਖੰਭਾਂ ਉੱਪਰ ਚਿੱਤਰਿਆ ਮਿਲਦਾ ਹੈ, ਉਸ ਦੇ ਅਨੁਸਾਰ ਆਨੰਦਿਤ ਕਰਦੀਆਂ ਹਨ, ਉੱਥੇ ਤਿਤਲੀ ਇੱਕ ਅਜਿਹਾ ਜੀਵ ਹੈ ਜੋ ਪਰ ਪਰਾਗਣ ਦੀ ਕਿਰਿਆ ਦੇ ਵਿੱਚ ਵੀ ਵੱਡੇ ਪੱਧਰ 'ਤੇ ਸਹਾਇਤਾ ਕਰਦਾ ਹੈ। ਇੱਥੋਂ ਤੱਕ ਕਿਹਾ ਜਾਂਦਾ ਹੈ ਕਿ ਜੋ ਮਧੂ ਮੱਖੀਆਂ ਹਨ, ਜਿਨ੍ਹਾਂ ਦਾ ਪਰ ਪਰਾਗਣ ਦੀ ਕਿਰਿਆ ਦੇ ਵਿੱਚ ਵੱਡਾ ਯੋਗਦਾਨ ਹੈ, ਰੋਲ ਹੈ, ਉਸ ਦੇ ਨਾਲੋਂ ਵੀ ਵਧੇਰੇ ਪਰ ਪਰਾਗਣ ਦੀ ਕਿਰਿਆ ਦੇ ਵਿੱਚ ਕੰਮ ਕਰਦੀਆਂ ਹਨ। ਮਧੂ ਮੱਖੀਆਂ ਦਾ ਜਿੱਥੇ ਦਾਇਰਾ ਬਹੁਤ ਛੋਟਾ ਹੁੰਦਾ ਹੈ, ਉੱਥੇ ਤਿਤਲੀਆਂ ਦੂਰ ਦੁਰਾਡੇ ਖੇਤਰਾਂ ਦੇ ਵਿੱਚ ਜਾ ਕੇ ਵੀ ਪਰ ਪਰਾਗਣ ਦੀ ਕਿਰਿਆ ਕਰਨ ਦੇ ਵਿੱਚ ਸਹਾਇਤਾ ਕਰਦੀਆਂ ਹਨ। ਤਿਤਲੀਆਂ ਦੀਆਂ ਅਜਿਹੀਆਂ ਵੀ ਕਿਸਮਾਂ ਹਨ ਜੋ ਇੱਕ ਘੰਟੇ ਦੇ ਵਿੱਚ ਕਈ ਕਈ ਮੀਲ ਉੱਡ ਕੇ ਜਾ ਸਕਦੀਆਂ ਹਨ। ਤਿਤਲੀ ਦੇ ਹੋਰਨਾਂ ਗੁਣਾਂ ਦੇ ਨਾਲ ਨਾਲ ਇਸ ਦੇ ਵਿੱਚ ਤੇਜ਼ ਦਿਮਾਗ, ਰੰਗ ਪਹਿਚਾਣ ਅਤੇ ਦੂਰੋਂ ਸੁਗੰਧ ਨੂੰ ਸੁੰਘਣ ਦੀ ਸਮਰੱਥਾ ਦਾ ਹੋਣਾ ਹੈ। ਅਜਿਹਾ ਹੋਣ ਦੇ ਨਾਲ ਇਹ ਜੋ ਆਪਣੀ ਖੁਰਾਕ ਦੇ ਲਈ ਫੁੱਲਾਂ ਨੂੰ ਦੂਰੋਂ ਹੀ ਸੁੰਘ ਲੈਂਦੀਆਂ ਹਨ ਅਤੇ ਉਹਨਾਂ ਉੱਪਰ ਉੱਡ ਕੇ ਚਲੀਆਂ ਜਾਂਦੀਆਂ ਹਨ। ਜਿੱਥੇ ਤਿਤਲੀਆਂ ਨੂੰ ਵੱਖ-ਵੱਖ ਮੌਸਮਾਂ ਦੇ ਵਿੱਚ, ਵੱਖ-ਵੱਖ ਖੇਤਰਾਂ ਦੇ ਵਿੱਚ ਸਰਗਰਮ ਵੇਖਿਆ ਜਾ ਸਕਦਾ ਹੈ, ਉੱਥੇ ਉੱਤਰੀ ਭਾਰਤ ਦੇ ਵਿੱਚ ਇਹ ਸਰਦੀ ਦਾ ਮੌਸਮ ਸ਼ੁਰੂ ਹੋਣ ਤੋਂ ਪਹਿਲਾਂ ਵੱਡੇ ਪੱਧਰ 'ਤੇ ਸਰਗਰਮ ਹੁੰਦੀਆਂ ਹਨ। ਫੁੱਲਾਂ ਵਾਲੇ ਜੋ ਪੌਦਿਆਂ ਉੱਪਰ ਉੱਡਦੀਆਂ ਵਿਖਾਈ ਦਿੰਦੀਆਂ ਹਨ। ਰੰਗ ਬਰੰਗੀਆਂ ਤਿਤਲੀਆਂ ਖਿੜੇ ਹੋਏ ਰੰਗ ਬਰੰਗੇ ਫੁੱਲਾਂ ਨੂੰ ਹੋਰ ਸੁੰਦਰ ਬਣਾਉਣ ਦੇ ਵਿੱਚ ਕੰਮ ਕਰਦੀਆਂ ਹਨ। ਇਸ ਵੇਲੇ ਸਰਗਰਮ ਹੋਣ ਦਾ ਸ਼ਾਇਦ ਇੱਕ ਕਾਰਨ ਆਉਣ ਵਾਲੀ ਸਰਦੀ ਤੋਂ ਪਹਿਲਾਂ ਆਪਣੀ ਖੁਰਾਕ ਨੂੰ ਇਕੱਠਾ ਕਰਨ ਦਾ ਜੋ ਇਹਨਾਂ ਦਾ ਕੰਮ ਹੋਵੇ, ਪਰੰਤੂ ਨਾਲ ਦੀ ਨਾਲ ਤਿਤਲੀ ਦੀ ਜੋ ਉਮਰ ਹੈ ਬਹੁਤ ਛੋਟੀ ਹੁੰਦੀ ਹੈ। ਲਗਭਗ ਆਮ ਤਿਤਲੀ ਚਾਲੀ ਕੁ ਦਿਨ ਦੇ ਲਗਭਗ ਹੀ ਜਿਉਂਦੀ ਰਹਿ ਸਕਦੀ ਹੈ, ਪਰੰਤੂ ਇੰਨੇ ਛੋਟੇ ਜੀਵਨ ਦੇ ਵਿੱਚ ਹੀ ਇਹ ਸੰਸਾਰ ਨੂੰ ਸੁੰਦਰ ਬਣਾਉਣ ਦੇ ਵਿੱਚ ਆਪਣਾ ਮਹੱਤਵਪੂਰਨ ਰੋਲ ਅਦਾ ਕਰਦੀ ਹੈ। ਬਹੁਤ ਬਹੁਤ ਧੰਨਵਾਦ ਜੀ।